ਦੋਸਤੋ, ਕੀ ਹਾਲ ਚਾਲ ਨੇ? ਅੱਜ ਆਏ ਸੀ ਅਸੀਂ Poultry farm ਤੇ ਜੀ। ਆਹ ਦੇਖੋ ਜੀ, Poultry farm ਤੇ ਮੈਂ ਐਂਟਰ ਕਰਨ ਲੱਗਾ। ਆਹ ਖੋਲ੍ਹ ਲਿਆ ਮੈਂ ਦਰਵਾਜ਼ਾ। ਆਹ ਦੇਖੋ ਜੀ, ਸਾਡੇ ਮੁਰਗੇ ਅੰਦਰ। ਮੁਰਗੇ ਚੂਚਿਆਂ ਤੋਂ ਹੁਣ ਮੁਰਗੇ ਬਣ ਗਏ ਤੇ ਵੱਡੇ ਹੋ ਗਏ। ਅੱਜ ਸਾਡੇ ਮੁਰਗੇ ਜੀ 18 ਦਿਨਾਂ ਦੇ ਹੋ ਗਏ ਆ। 18ਵਾਂ ਦਿਨ ਅੱਜ ਲੱਗ ਚੁੱਕਾ ਇਹਨਾਂ ਨੂੰ। ਆਹ ਦੇਖੋ ਕਿੰਨੀ ਗਰੋਥ ਕਰ ਲਈ ਇਹਨਾਂ ਨੇ। ਮੈਂ ਫੇਰਾ ਮਾਰਨ ਦੇ ਤੇ ਇਹਨਾਂ ਨੂੰ ਮੈਂ ਹਜੇ ਦਾਣਾ ਪਾ ਕੇ ਹਟਿਆ ਸੀ। ਤੇ ਆਹ ਦੇਖੋ ਕਿੱਦਾਂ ਬੈਠੇ ਆ ਛਾਵੇਂ ਜਿਹੀ ਹੋ ਕੇ। ਦੁਪਹਿਰ ਨੂੰ ਇਹ ਗਰਮੀ ਫੀਲ ਕਰਦੇ ਆ। 18ਵਾਂ ਦਿਨ ਅੱਜ ਇਹਨਾਂ ਚੱਲ ਪਿਆ ਤੇ ਕੋਈ 600 ਗ੍ਰਾਮ the average ਆਉਂਦੀ ਐ ਇਸ ਟਾਈਮ ਇਹਨਾਂ ਦੀ। ਉਹ ਹੁਣ ਆਪਾਂ ਦੂਸਰੇ ਕਮਰੇ ਤੇ ਜਾਂਦੇ ਆਂ। ਆਹ ਕਮਰਾ ਆਪਾਂ ਦੇਖ ਲਿਆ। ਦੇਖੋ ਕਿੱਦਾਂ ਭੱਜਣ ਡਏ ਆ। ਆਹ ਹੁਣ ਮੈਂ ਚੱਲਾ ਬਾਹਰ। ਆਹ ਕਰਤਾ ਜੀ ਕਮਰਾ ਬੰਦ। ਹੁਣ ਅਸੀਂ ਜੀ ਦੂਜੇ ਕਮਰੇ ਤੇ ਪਹੁੰਚ ਗਏ। ਦਰਵਾਜ਼ਾ ਖੋਲ੍ਹ ਲਿਆ ਤੇ ਮੁਰਗੇ ਦੇਖੋ ਸਾਰੇ ਨੁੱਕਰਾਂ ਤੇ ਲੱਗੇ ਆ। ਡੱਬੇ ਇਹਨਾਂ ਦੇ ਸਾਰੇ ਭਰਤੇ ਆ ਅਸੀਂ ਤੇ ਸਾਰੇ ਬੈਠੇ ਚੁੱਪ ਚਾਪ ਹੋ ਗਏ। ਕੁਝ ਕੁ ਉਹ ਨੁੱਕਰੇ ਲੱਗੇ ਆ, ਦੇਖੋ ਕਿੱਦਾਂ ਨੁੱਕਰੇ ਲੱਗੇ। ਤੇ ਬਾਕੀ ਆਹ ਵੀ ਦਾਣਾ ਖਾਂਦੇ ਆ। ਸਾਰੇ ਨੁੱਕਰਾਂ ਤੇ ਲੱਗੇ ਆ। ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਬਸ ਇੰਨਾ ਹੀ ਆ, ਬਸ ਹੋਰ ਕੁਛ ਨਹੀਂ। ਬਾਕੀ ਕੱਲ੍ਹ ਲਿਆਂਦੇ ਆ ਵਲੋਗ 19ਵੇਂ ਦਿਨ ਦਾ।